ਹਰ ਵੇਲੇ ਚਾਹੁੰਦੇ ਨੇ ਕਿ ਮੌਤ ਸਾਡੇ ਵਾਸਤੇ ਆਵੇ ਤੇ ਅਸੀਂ ਗੁਰੂ ਦੇ ਵਾਸਤੇ ਕੁਰਬਾਨ ਹੋ ਜਾਈਏ, ਰੂਹੇ ਜ਼ਮੀਨ ਤੋਂ ਰੁਖਸਤ ਹੋ ਜਾਈਏ। ਸੋ ਕਹਿਣ ਲੱਗੇ ਕੋਈ ਗੱਲ ਨਹੀਂ, ਜੇ ਹਾਥੀ ਚਲਿਆ ਗਿਆ ਤੇ ਸਾਡਾ ਸ਼ੇਰ ਜਿਉਂਦਾ ਹੈ। ਕਹਿਣ ਲੱਗੇ ਜੀ ਸ਼ੇਰ ਕਿੱਦਾਂ ਦਾ? ਕਹਿੰਦੇ ਕਿ ਉਹ ਭਾਈ ਬਚਿੱਤਰ ਸਿੰਘ ਸੱਦ ਕੇ ਲਿਆਓ, ਕਾਰੇ ਜਿਹੇ ਸਰੀਰ ਦਾ ਮਧਰਾ ਜਿਹਾ ਕੱਦ ਹੈ, ਸੋਹਣੇ ਨੈਣ ਨਕਸ਼ ਨੇ, ਤਿੱਖੀ ਦਾੜ੍ਹੀ ਹੈ, ਮੱਥੇ ਦੇ ਵੱਟ ਇਉਂ ਪੈਂਦੇ ਨੇ ਜਿਵੇਂ ਬਰਛੇ ਦੀ ਧਾਰ ਹੋਵੇ। ਕਹਿਣ ਲੱਗੇ ਬਚਿੱਤਰ ਸਿੰਘਾ, ਕੱਲ੍ਹ ਸੁਣਿਆ ਹਾਥੀ ਆ ਰਿਹਾ ਕਿਲ੍ਹੇ ਨੂੰ ਢਾਉਣ ਦੇ ਲਈ, ਗੁਰੂ ਨੂੰ ਗ੍ਰਿਫਤਾਰ ਕਰਨ ਦੇ ਲਈ ਹਾਥੀ ਪਹੁੰਚ ਰਿਹਾ ਹੈ, ਸਵਾਗਤ ਵਾਸਤੇ ਤਿਆਰ ਹੈ। ਕਹਿਣ ਲੱਗਾ ਮਹਾਰਾਜ ਨਹੀਂ। ਮਹਾਰਾਜ ਕਹਿੰਦੇ ਲੜੇਗਾ ਨਹੀਂ? ਕਹਿੰਦੇ ਮਹਾਰਾਜ ਮੈਂ ਨਹੀਂ ਲੜ ਸਕਦਾ, ਮੇਰੀ ਕੀ ਪਾਇਆ ਕਿ ਹਾਥੀ ਦੇ ਨਾਲ ਲੜ ਪਵਾਂ, ਬੰਦੇ ਦੀ ਕੋਈ ਆਯੂ ਹੈ ਕਿ ਹਾਥੀ ਦੇ ਨਾਲ ਲੜ ਪਵੇ? ਹਾਥੀ ਤੇ ਏਡੀ ਚੀਜ਼ ਹੈ, ਸੌ ਬੰਦਿਆਂ ਦੀ ਤਾਕਤ ਹੈ, ਪਰ ਬੰਦਾ ਇਕੱਲਾ ਹੈ। ਕਹਿਣ ਲੱਗੇ ਗੁਰੂ ਪਿਤਾ ਕਲਗੀਧਰ ਮਹਾਰਾਜ, ਮੇਰੀ ਕੋਈ ਪਾਇਆ ਨਹੀਂ ਮੈਂ ਹਾਥੀ ਦੇ ਤਾਈਂ ਪਹੁੰਚ ਸਕਾਂ, ਉਹਦੇ ਨਾਲ ਲੜ ਸਕਾਂ, ਪਰ ਇੱਕ ਗੱਲ ਹੈ, ਜੇ ਤੁਹਾਡਾ ਮਸਤਕ ਤੇ ਹੱਥ ਹੋਵੇ ਨਾ, ਪਿੰਡੇ ਤੇ ਥਾਪੜਾ ਹੋਵੇ, ਤੇ ਕੇਸਰੀ ਜਸਵਾਲ ਦਾ ਹਾਥੀ ਤੇ ਕੀ, ਭੀਮ ਚੰਦ ਦਾ ਹਾਥੀ ਤੇ ਕੀ, ਵਜ਼ੀਦੇ ਦੀ ਫੌਜ ਤੇ ਕੀ, ਜੇ ਤੂੰ ਮੱਥੇ ਤੇ ਹੱਥ ਰੱਖੇ ਤੇ ਮਹਾਰਾਜ ਇੰਦਰ ਦੇਵ ਦਾ ਐਰਾਵਤ ਹਾਥੀ ਵੀ ਮਾਰ ਕੇ ਤੇਰੇ ਚਰਨਾਂ ਵਿੱਚ ਸੁੱਟ ਦਿਆਂ। ਕਹਿਣ ਲੱਗੇ ਤੇ ਦੁਨੀਆ ਦੇ ਹਾਥੀ ਬਹੁਤ ਨਿੱਕੀ ਚੀਜ਼ ਨੇ। ਕਹਿੰਦੇ ਕਿ ਗੁਰੂ ਕਲਗੀਧਰ ਮਹਾਰਾਜ, ਜੇ ਤੇਰਾ ਹੱਥ ਹੋਵੇ ਨਾ ਪਿੰਡੇ ਤੇ, ਤੇ ਮਹਾਰਾਜ ਮੈਂ ਇੰਦਰ ਦੇਵਤੇ ਦਾ ਐਰਾਵਤ ਹਾਥੀ ਵੀ ਤੇਰੇ ਚਰਨਾਂ ਦੇ ਵਿੱਚ ਸੁੱਟ ਦਿਆਂ, ਇਹ ਮਸਤ ਹਾਥੀ ਤੇ ਭਾਵੇਂ ਸੌ ਆ ਜਾਣ, ਮਹਾਰਾਜ ਇਹਨਾਂ ਨੂੰ ਮੈਂ ਜਾਣ ਨਹੀਂ ਦਿੰਦਾ, ਪਰ ਜੇ ਮੈਂ ਕਹਾਂ ਕਿ ਮੈਂ ਲੜ ਲਵਾਂ, ਮੇਰੀ ਕੋਈ ਪਾਇਆ ਨਹੀਂ। ਜੇ ਤੇਰਾ ਹੱਥ ਹੋਵੇ ਤੇ ਲੜਿਆ ਜਾ ਸਕਦਾ, ਤੇਰਾ ਹੱਥ ਹੋਵੇ ਪਰਮੇਸ਼ਰ ਤੇ ਹਾਥੀ ਭਾਵੇਂ ਸੌ ਗਿਰਾ ਦਈਏ, ਪਰ ਤੇਰਾ ਜੇ ਹੱਥ ਨਾ ਹੋਵੇ ਤੇ ਮਹਾਰਾਜ ਕੁੱਤੇ ਨੂੰ ਸੋਟੀ ਨਹੀਂ ਜੇ ਵੱਜਦੀ। ਕਹਿੰਦੇ ਬਚਿੱਤਰ ਸਿੰਘਾ, ਗੁਰੂ ਪਰਮੇਸ਼ਰ ਕਿਰਪਾ ਕਰਨਗੇ, ਕੱਲ੍ਹ ਤਿਆਰ ਰਵੀਂ। ਅਗਲਾ ਦਿਨ ਹੋਇਆ, ਮਸਤ ਹਾਥੀ ਹੈ, ਕੋਹਾਂ ਦੂਰ ਤੋਂ ਇੱਕ ਲੱਖ ਸਤਵੰਜਾ ਹਜ਼ਾਰ ਫੌਜ ਚੜਾਈ, ਕੇਸਰੀ ਚੰਦ ਜਸਵਾਲ ਨੇ ਆ ਗਰਜ ਸੁਣਾਈ। ਇੱਕ ਲੱਖ ਸਤਵੰਜਾ ਹਜ਼ਾਰ ਦੀ ਫੌਜ ਹੈ, ਆਨੰਦਾਂ ਦੀ ਪੁਰੀ ਨੂੰ ਆ ਕੇ ਘੇਰਾ ਪਾਇਆ। ਤਿੰਨ ਮੀਲ ਦੂਰ ਮਸਤ ਹਾਥੀ ਹਿਣਕਦਾ ਆ ਰਿਹਾ, ਸ਼ਰਾਬ ਦੇ ਨਾਲ ਪੂਰਾ ਰੱਜਿਆ ਹੋਇਆ, ਮਸਤ ਹੋਇਆ ਫਿਰਦਾ ਹੈ। ਉਹਦੀ ਜਿਹੜੀ ਸੁੰਡ ਹੈ ਉਹਦੇ ਤੇ ਸੈਫਾਂ ਬੰਨ੍ਹੀਆਂ ਹੋਈਆਂ ਨੇ। ਸੈਫ ਇੱਕ ਕਟਾਰ ਕਿਰਪਾਨ ਨੂੰ ਕਿਹਾ ਜਾਂਦਾ ਹੈ, ਬਹੁਤ ਮੰਨੀ ਪਰਮੰਨੀ ਕਿਰਪਾਨ ਹੈ, ਜਿਸ ਨੂੰ ਆਪਾਂ ਅੱਜ ਸਰਬਲੋਹ ਦੀ ਕੀਮਤੀ ਕਿਰਪਾਨ ਕਹਿ ਸਕਦੇ ਹਾਂ। ਉਹਦੀ ਕੀਮਤ ਲੱਖਾਂ ਦੇ ਵਿੱਚ ਹੈ। ਕਹਿਣ ਲੱਗੇ ਮਹਾਰਾਜ ਸੈਫਾਂ ਬੰਨ੍ਹੀਆਂ ਹੋਈਆਂ ਨੇ ਤੇ ਇੰਨੀਆਂ ਤਿੱਖੀਆਂ ਨੇ ਕਿ ਜਿੱਦਾਂ ਬੰਦੇ ਨੂੰ ਤੇ ਇੱਦਾਂ ਕੱਟਦੀਆਂ ਨੇ ਜਿੱਦਾਂ ਤਾਰ ਸਾਬਣ ਨੂੰ ਕੱਟਦੀ ਹੈ। ਮਹਾਰਾਜ ਬੰਦੇ ਦੇ ਵਿੱਚ ਤਾਂ ਇੱਦਾਂ ਲੰਘਦੀਆਂ ਨੇ ਜਿੱਦਾਂ ਸੂਈ ਮੱਖਣ ਦੇ ਵਿੱਚ, ਇੱਦਾਂ ਦੀਆਂ ਤਿੱਖੀਆਂ ਕਿਰਪਾਨਾਂ ਨੇ। ਮਹਾਰਾਜ ਦੇ ਮੱਥੇ ਤੇ ਸੱਤ ਢਾਲਾਂ ਬੰਨ੍ਹੀਆਂ ਹੋਈਆਂ ਨੇ, ਜਿਹੜੀਆਂ ਤੋੜਨੀਆਂ ਕਿਸੇ ਵੀ ਸੂਰਬੀਰ ਦੇ ਵੱਸ ਦੀ ਗੱਲ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਉਹਦੇ ਸਰੀਰ ਤੇ ਤੇਗਾਂ ਲਮਕੀਆਂ ਹੋਈਆਂ ਨੇ, ਬਰਛੇ ਲਮਕੇ ਹੋਏ ਨੇ, ਜਿੱਥੇ ਵੀ ਡਿੱਗੇਗਾ, ਜਿੱਥੋਂ ਵੀ ਜਾਵੇਗਾ ਮਹਾਰਾਜ ਲਾਸ਼ਾਂ ਵਿਛਾਉਂਦਾ ਜਾਵੇਗਾ। ਤੇ ਉਹ ਮਹਾਰਾਜ ਕਿਲ੍ਹੇ ਦੇ ਵੱਲ ਆ ਰਿਹਾ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਸਾਡੇ ਸ਼ੇਰ ਨੂੰ ਸੱਦੋ, ਭਾਈ ਬਚਿੱਤਰ ਸਿੰਘ ਨੂੰ।
ਮਹਾਰਾਜ ਕਹਿਣ ਲੱਗੇ ਸੱਤ ਵਚਨ। ਸ਼ੇਰ ਨੂੰ ਸੱਦਿਆ, ਕਹਿਣ ਲੱਗੇ ਬਚਿੱਤਰ ਸਿੰਘਾ, ਆ ਸਾਡੀ ਨਾਗਣੀ ਹੈ, ਇਹ ਨਾਗਣੀ ਦੇ ਨਾਲ ਤੂੰ ਹਾਥੀ ਦਾ ਮੁਕਾਬਲਾ ਕਰਨਾ। ਕਹਿਣ ਲੱਗੇ ਮਹਾਰਾਜ ਸੱਤ ਬਚਨ। ਚਰਨਾਂ ਦੇ ਵਿੱਚ ਡਿੱਗਾ, ਕਹਿਣ ਲੱਗੇ ਮਹਾਰਾਜ ਥਾਪੜਾ ਦਵੋ। ਕਰ ਕਲਗੀਧਰ ਮਹਾਰਾਜ ਨੇ ਥਾਪੜਾ ਦਿੱਤਾ। ਘੋੜੇ ਤੇ ਸਵਾਰ ਹੋਇਆ ਹੈ। ਜਦੋਂ ਹਾਥੀ ਐ ਨੇੜੇ ਕਰੀਬ ਆ ਗਿਆ ਤੇ ਕਹਿਣ ਲੱਗੇ ਦਰਵਾਜ਼ਾ ਕਿਲੇ ਦਾ ਖੋਲ ਦਵੋ। ਹੁਣ ਇਕੱਲਾ ਬੰਦਾ ਹਾਥੀ ਦੇ ਨਾਲ ਮੁਕਾਬਲਾ ਕਿੱਦਾਂ ਹੋ ਸਕਦਾ? ਮਸਤ ਹਾਥੀ ਹੈ। ਮਸਤ ਹਾਥੀ ਦੀ ਮਸਤੀ ਏਡੀ ਭੈੜੀ ਹੈ ਕਿ ਜੰਗਲਾਂ ਦੇ ਜੰਗਲ ਉਜਾੜ ਦਿੰਦਾ। ਪਰ ਕਹਿਣ ਲੱਗੇ ਬਚਿੱਤਰ ਸਿੰਘਾ, ਮਹਾਰਾਜ ਤੇਰੇ ਹੱਥ ਹੈ ਮੇਰੇ ਸਿਰ ਤੇ, ਮਸਤਕ ਤੇ ਹੱਥ ਹੈ, ਇਹੋ ਜਿਹੇ ਤੇ ਸੌ ਹਾਥੀ ਹਰਾ ਦੇਵਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਮਹਾਰਾਜ ਤੇਰਾ ਹੱਥ ਹੈ ਸੀਨੇ ਤੇ। ਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਕਿਰਪਾ ਕੀਤੀ, ਸੀਨਾ ਚੌੜਾ ਹੋ ਗਿਆ। ਇਸ ਤਰ੍ਹਾਂ ਲਿਖਦੇ ਨੇ ਕਵੀ ਜੀ, ਕਹਿਣ ਲੱਗੇ ਤਿੱਖੇ ਮੁਸ਼ਾਇਰੇ ਹਨ, ਕੁੰਡੇ ਮੁਸ਼ਾਇਰੇ, ਮੌਤ ਨੂੰ ਇੰਜ ਮਖੌਲਾਂ ਕਰਦਾ ਜਿੱਦਾਂ ਸਕਾ ਭਰਾ ਹੁੰਦਾ ਮੌਤ ਦਾ। ਕਹਿਣ ਲੱਗੇ ਕੁਝ ਸਮਝਦਾ ਹੀ ਨਹੀਂ ਮੌਤ ਨੂੰ। ਬਚਿੱਤਰ ਸਿੰਘ ਦੇ ਮੱਥੇ ਤੇ ਕਿਸੇ ਵੀ ਤਰ੍ਹਾਂ ਦੀ ਹੈਰਾਨੀ ਨਹੀਂ। ਗੁਰੂ ਕਲਗੀਧਰ ਦਾ ਥਾਪੜਾ ਹੈ, ਕਿਲੇ ਦਾ ਦਰਵਾਜ਼ਾ ਖੁੱਲਿਆ, ਬਚਿੱਤਰ ਸਿੰਘ ਘੋੜੇ ਤੇ ਸਵਾਰ ਹੋ ਕਰਕੇ ਬਾਹਰ ਨਿਕਲਿਆ। ਬਾਹਰ ਜਾਂਦਿਆਂ ਸੀਨਾ ਚੌੜਾ ਹੋਇਆ ਹੈ ਕਿ ਅੱਜ ਸ਼ਹੀਦੀ ਦਾ ਜਾਮ ਪੀਵਾਂਗਾ ਤੇ ਜਾਂ ਮਸਤ ਹਾਥੀ ਨੂੰ ਮਾਰ ਗਿਰਾਵਾਂਗਾ। ਮਸਤ ਹਾਥੀ ਨੇ ਆਪਣੀ ਸੁੰਡ ਐ ਉਤਾਂਹ ਚੁੱਕੀ ਤੇ ਉਹਦੇ ਸੁੰਡ ਦੇ ਨਾਲ ਸੱਤ ਤਰ੍ਹਾਂ ਦੀਆਂ ਕਿਰਪਾਨਾਂ ਸੈਫਾਂ ਬੰਨੀਆਂ ਹੋਈਆਂ ਨੇ। ਜਦੋਂ ਸੈਫਾਂ ਬੰਨੀਆਂ ਦੇਖੀਆਂ ਤੇ ਭਾਈ ਸਾਹਿਬ ਦਾ ਸਰੀਰ ਕਾਰਾ ਹੈ, ਮਧਰਾ ਕੱਦ ਹੈ, ਪਰ ਇੰਜ ਇੰਜ ਖੜੇ ਹੋਏ ਨੇ ਘੋੜੇ ਦੀਆਂ ਰਕਾਬਾਂ ਤੇ। ਖੜੇ ਹੋ ਕਰਕੇ ਜਦੋਂ ਦੇਖਿਆ ਕਿ ਮਹਾਰਾਜ ਸੈਫਾਂ ਬੰਨੀਆਂ ਹੋਈਆਂ ਨੇ, ਸੈਫਾਂ ਦੇ ਵਾਰ ਨੂੰ ਰੋਕਣ ਵਾਸਤੇ ਆਪਣੇ ਸਰੀਰ ਨੂੰ ਥੱਲੇ ਬਿਠਾਇਆ। ਜਦੋਂ ਘੋੜੇ ਦੀ ਰਕਾਬ ਖਿੱਚੀ ਤੇ ਇੱਕਦਮ ਘੋੜੇ ਨੇ ਛਾਲ ਮਾਰੀ। ਗੁਰੂ ਕਲਗੀਧਰ ਮਹਾਰਾਜ ਨੂੰ ਚੇਤਾ ਕੀਤਾ, ਦੋਵਾਂ ਹੱਥਾਂ ਦੇ ਨਾਲ ਕੱਸ ਕੇ ਨਾਗਣੀ ਫੜ ਲਈ। ਕਹਿਣ ਲੱਗੇ ਸੈਫ ਬਜਾਏ ਚਲਾਇਓ ਬਸ ਬਰਸਾ ਤਫਾ ਫੁਲਾਈ ਆਨੀ। ਕਹਿਣ ਲੱਗੇ ਬਰਛੇ ਫੜੇ ਹੋਏ ਨੇ ਤੇਗਾਂ ਹੱਥਾਂ ਦੇ ਵਿੱਚ ਸੂਰਮਿਆਂ ਨੇ। ਭਾਈ ਬਚਿੱਤਰ ਸਿੰਘ ਦੇ ਹੱਥ ਦੇ ਵਿੱਚ ਨਾਗਣੀਆਂ ਦੋਹਾਂ ਹੱਥਾਂ ਦੇ ਨਾਲ ਘੁੱਟ ਕੇ ਫੜੀ ਹੈ। ਦੋਵਾਂ ਹੱਥਾਂ ਦੇ ਨਾਲ ਘੁੱਟ ਕੇ ਫੜ ਕੇ ਰਕਾਬਾਂ ਤੇ ਪਾਇਆ ਜ਼ੋਰ ਭਾਈ ਸਾਹਿਬ ਜੀ ਨੇ, ਤਿੰਨ ਫੁੱਟ ਸਰੀਰ ਨੂੰ ਉੱਚਾ ਉਛਾਲਿਆ। ਅਗਾਂਹ ਮਸਤ ਹਾਥੀ ਹੈ, ਬਹੁਤ ਹਿਣਕਦਾ, ਉੱਚੀ ਆਵਾਜ਼ਾਂ ਕਰਦਾ। ਕਹਿਣ ਲੱਗੇ ਇਸ ਤਰ੍ਹਾਂ ਬਜਾਇਆ ਹੈ ਧਸਿਓ ਜਾਏ ਜਯੋ ਬਚ ਸ਼ਸਤਰ ਜਬ ਪੁਨ ਕਰ ਆਨੀ ਬਚਿੱਤਰ ਸਿੰਘ ਕੀ ਬਸਤਰ। ਤਿੰਨ ਫੁੱਟ ਘੋੜੇ ਤੋਂ ਛਾਲ ਮਾਰ ਕੇ ਭਾਈ ਬਚਿੱਤਰ ਸਿੰਘ ਨੇ ਦੋਵਾਂ ਹੱਥਾਂ ਦੇ ਨਾਲ ਕੱਸ ਕੇ ਨਾਗਣੀ ਮਾਰੀ ਹੈ। ਸੱਤ ਦੀਆਂ ਸੱਤ ਢਾਲਾਂ ਤੋੜ ਕੇ ਮੱਥੇ ਦੇ ਵਿੱਚ ਲੱਗੀ, ਤਿੰਨ ਇੰਚ ਮੱਥੇ ਦੇ ਵਿੱਚ ਵੜ ਗਈ। ਕੱਢ ਕੇ ਨਾਗਣੀ ਇੱਕ ਵਾਰੀ ਭਾਈ ਸਾਹਿਬ ਜੀ ਨੇ ਹੋਰ ਤੇਜ਼ ਦੇ ਨਾਲ ਧਸਿਓ ਬਜਾਏ, ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਵਾਰੀ ਹੋਰ ਮਾਰੀ, ਲਹੂ ਦੇ ਫੁਹਾਰੇ ਛੁੱਟ ਗਏ। ਜਿਹੜਾ ਮਸਤ ਹਾਥੀ ਗੁਰੂ ਕਲਗੀਧਰ ਮਹਾਰਾਜ ਦੀਆਂ ਫੌਜਾਂ ਨੂੰ ਮਿਟਾਉਣ ਵਾਸਤੇ ਕਿਲੇ ਦੇ ਵੱਲ ਵਧਿਆ ਸੀ, ਐਸੀ ਮਹਾਰਾਜ ਨੇ ਅਜਮਤ ਵਰਤਾਈ ਹੈ, ਐਸੀ ਕਲਾ ਵਰਤਾਈ ਹੈ, ਮਸਤ ਹਾਥੀ ਮੁਗਲਾਂ ਦੀਆਂ ਫੌਜਾਂ ਦੇ ਵੱਲ ਮੁੜ ਗਿਆ।
ਜਿਹੜਾ ਮਸਤ ਹਾਥੀ ਜਿਹੜਾ ਜੈਸਵਾਲ ਕਹਿੰਦਾ ਸੀ ਕੇਸਰੀ ਚੰਦ, ਕਹਿਣ ਲੱਗਾ, ਮਹਾਰਾਜ ਅੱਜ ਗੁਰੂ ਕਲਗੀਧਰ ਨੂੰ ਜਿਉਂਦਾ ਫੜ ਕੇ ਲਿਜਾਵਾਂਗਾ। ਉਹਦਾ ਹੀ ਹਾਥੀ ਮਹਾਰਾਜ ਨੇ ਐਸੀ ਅਜ਼ਮਤ ਵਰਤਾ ਕੇ ਵਾਪਸ ਘੱਲ ਦਿੱਤਾ। ਕਹਿਣ ਲੱਗੇ ਕਿ ਉਹੀ ਹਾਥੀ ਜਿਹੜਾ ਹੈ ਸਿੱਖਾਂ ਨੂੰ ਮੁਕਾਉਂਦਾ ਸੀ, ਉਹੀ ਉਹ ਹਾਥੀ ਮੁਗਲਾਂ ਦੇ ਵੱਲ ਮੁੜ ਗਿਆ। ਮੁਗਲਾਂ ਦੀਆਂ ਫੌਜਾਂ ਦਾ ਖੁਰਾ ਖੋਜ ਮਿਟਾਉਂਦਾ, ਇੱਕ ਲੱਖ ਸਤਵੰਜਾ ਹਜ਼ਾਰ ਫੌਜ ਆਈ ਹੈ, ਖੁਰਾ ਖੋਜ ਮਿਟਾਉਂਦਾ ਜਾ ਰਿਹਾ, ਜਿੱਥੋਂ ਲੰਘਦਾ ਹੈ ਮੁਗਲਾਂ ਦੀਆਂ ਫੌਜਾਂ ਦੇ ਆਹੂ ਲਾਂਦਾ ਜਾ ਰਿਹਾ ਹੈ। ਤੇ ਇੰਨੇ ਚਿਰ ਨੂੰ ਕੇਸਰੀ ਚੰਦ ਦੇ ਕੋਲ ਪਹੁੰਚ ਗਏ। ਜੈ ਰਾਮ ਖਾਲਸਾ ਨੇ ਕੇਸਰੀ ਚੰਦ ਦੇ ਸੀਨੇ ਦੇ ਟੋਟੇ ਕਰ ਦਿੱਤੇ, ਸੀਸ ਧੜ ਤੋਂ ਜੁਦਾ ਕਰ ਦਿੱਤਾ। ਇੰਨੇ ਚਿਰ ਨੂੰ ਭਾਈ ਬਚਿੱਤਰ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ। ਕਹਿਣ ਲੱਗੇ, ਭਾਈ ਬਚਿੱਤਰ ਸਿੰਘ ਚਰਨਾਂ ਦੇ ਵਿੱਚ ਡਿੱਗਾ ਹੈ, ਮਹਾਰਾਜ ਜੇ ਅੱਜ ਤੇਰੀ ਕਿਰਪਾ ਨਾ ਹੁੰਦੀ ਤੇ ਮੈਂ ਹਾਥੀ ਦਾ ਮੁਕਾਬਲਾ ਨਹੀਂ ਸਾਂ ਕਰ ਸਕਦਾ। ਮਹਾਰਾਜ ਨੇ ਘੁੱਟ ਕੇ ਗਲੇ ਦੇ ਨਾਲ ਲਾਇਆ, ਕਹਿਣ ਲੱਗੇ, ਦੁਨੀ ਚੰਦਾ ਕਿਰਪਾ ਤੇ ਗੁਰੂ ਨੇ ਕਰਨੀ ਸੀ, ਪਰ ਤੂੰ ਆਪਣੀ ਅਜ਼ਮਤ ਐਸੀ ਵਰਤਾਈ ਹੈ ਕਿ ਆਪਣੇ ਖੁਰਾਕ ਖੋਜ ਆਪੇ ਮਿਟਾ ਲਿਆ। ਕਹਿਣ ਲੱਗੇ, ਗੁਰੂ ਤੇ ਵਿਸ਼ਵਾਸ ਤੇ ਕਰਦਾ, ਅਜ਼ਮਤ ਤੇ ਗੁਰੂ ਨੇ।